ਹਾਂ ਤਾਂ ਬੇਟਾ, ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ 72 ਨੰਬਰ ਟੈਸਟ ਹੱਲ ਕਰਨਾ ਸ਼ੁਰੂ ਕੀਤਾ ਹੋਇਆ ਸੀ। ਸੰਖਿਆਵਾਂ ਨਾਲ ਸੰਬੰਧਿਤ ਹੈ, ਪਿਛਲੇ ਸਾਲਾਂ ਦੇ ਪੇਪਰਾਂ 'ਚੋਂ ਸਵਾਲ ਲਏ ਗਏ ਆ। ਤਾਂ ਨੌਵਾਂ ਸਵਾਲ ਆ, ਕਹਿੰਦਾ 7 ਅਲੱਗ-ਅਲੱਗ ਅੰਕਾਂ ਤੋਂ ਬਣੀ ਛੋਟੀ ਤੋਂ ਛੋਟੀ ਸੰਖਿਆ ਅਤੇ 6 ਅਲੱਗ-ਅਲੱਗ ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ ਹੈ। ਪਹਿਲਾਂ ਤਾਂ ਬੇਟਾ ਛੋਟੀ ਤੋਂ ਛੋਟੀ ਸੰਖਿਆ 'ਚ ਆਪਾਂ 0 ਤੋਂ ਲੈ ਕੇ 6 ਤੱਕ ਅੰਕ ਲਵਾਂਗੇ, ਠੀਕ ਹੈ। ਤੇ ਇਹ ਛੋਟੀ ਤੋਂ ਛੋਟੀ 0 ਤੋਂ 6 ਤੱਕ ਅੰਕ ਲਵਾਂਗੇ, ਠੀਕ ਹੈ। 0, 1, 2, 3, 4, 5 ਤੇ 6, ਠੀਕ ਹੈ। ਤੇ ਅੱਗੇ 6 ਅਲੱਗ-ਅਲੱਗ ਦੂਜੀ ਰਕਮ ਕਿੱਥੋਂ ਲਵਾਂਗੇ? 6 ਅਲੱਗ-ਅਲੱਗ ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ। ਤਾਂ ਵੱਡੀ ਤੋਂ ਵੱਡੀ ਸੰਖਿਆ ਦੇ ਵਿੱਚ ਬੇਟਾ ਅਸੀਂ ਅੰਕ ਵਰਤਾਂਗੇ 9, 8, 7, 6, 5, 4, 1, 2, 3, 4, 5, 6, ਠੀਕ ਹੈ। ਪਹਿਲਾਂ ਆਪਾਂ ਛੋਟੀ ਤੋਂ ਛੋਟੀ ਸੰਖਿਆ ਬਣਾਉਂਦੇ ਆ। ਛੋਟੀ ਤੋਂ ਛੋਟੀ ਸੰਖਿਆ ਬਣਾਉਣ ਦੇ ਲਈ ਬੇਟਾ ਆਪਾਂ 0 ਤਾਂ ਪਹਿਲਾਂ ਲਿਖ ਨਹੀਂ ਸਕਦੇ, ਠੀਕ ਹੈ। ਤਾਂ ਪਹਿਲਾਂ ਅਸੀਂ ਏਕਾ ਲਿਖਾਂਗੇ ਸੰਖਿਆ ਬਣਾਉਣ ਦੇ ਲਈ, ਏਕਾ, ਉਦੋਂ ਬਾਅਦ ਚ 0, ਫਿਰ ਆਪਾਂ ਉਦੋਂ ਵੱਡੇ ਅੰਕ ਰੈਗੂਲਰ 2, ਫਿਰ 3, 4, 5 ਤੇ 6, ਜਿਹੜਾ ਇਕਾਈ ਸਥਾਨ ਤੇ ਵੱਡੇ ਤੋਂ ਵੱਡਾ। ਇਹ ਬੇਟਾ 7 ਅਲੱਗ-ਅਲੱਗ ਅੰਕਾਂ ਤੋਂ ਬਣੀ ਛੋਟੀ ਤੋਂ ਛੋਟੀ ਸੰਖਿਆ ਹੋਊਗੀ। ਹੁਣ ਆ 6 ਅਲੱਗ-ਅਲੱਗ ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ ਦੇ ਵਿੱਚ ਅਸੀਂ ਕੀ ਕਰਾਂਗੇ? ਸਭ ਤੋਂ ਵੱਡਾ ਅੰਕ ਆ ਜਿਹੜਾ ਉਹ ਇੱਧਰਲੇ ਪਾਸੇ ਲਿਖਦੇ ਆ, ਛੋਟੀ ਤੋਂ ਛੋਟੀ ਦੇ ਸਭ ਤੋਂ ਛੋਟਾ ਅੰਕ। ਤਾਂ ਇਹ 8 ਅੰਕ, ਇਹ 6 ਅੰਕ ਹੈਗੇ ਆ ਨਾ, 6 ਅੰਕ ਤੇ ਇੱਥੇ ਨਾਇਆ ਆ ਗਿਆ, ਇੱਥੇ 8 ਆ, ਇੱਥੇ 7 ਆ, 6, 5 ਤੇ 4, ਠੀਕ ਹੈ। ਹੁਣ ਇਹਨਾਂ ਦਾ ਆਪਾਂ ਅੰਤਰ ਜਿਹੜਾ ਕੱਢ ਦੇਣਾ ਆ। ਇਹਦਾ ਤਾਂ ਅੰਤਰ ਆ ਬੇਟਾ ਜਿਹੜਾ ਉਹ ਆਜੂ 6 ਚੋਂ 4 ਗਏ 2 ਬਾਕੀ, 5 ਚੋਂ 5 ਗਏ 0, 4 14 ਚੋਂ 6 ਗਏ 8 ਬਾਕੀ, ਦੂਆ ਰਹਿ ਗਿਆ 12 ਚੋਂ 7 ਗਏ 5 ਬਾਕੀ, ਏਕਾ ਰਹਿ ਗਿਆ, 11 ਚੋਂ 8 ਗਏ 3 ਬਾਕੀ ਤੇ 9 ਚੋਂ 9 ਗਏ 0। ਇਹ ਆ ਗਿਆ 35,802, ਠੀਕ ਹੈ ਬੇਟਾ। ਆਪਾਂ ਦੇਖਦੇ ਹਾਂ ਕਿੱਥੇ ਆਨਸਰ ਦਿੰਦਾ ਪਿਆ। ਤਾਂ B1 ਬੇਟਾ 35,802 ਆਨਸਰ ਦਿੰਦਾ ਪਿਆ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ B1 ਨੂੰ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 10, ਕਹਿੰਦਾ 5 ਅੰਕਾਂ ਦੀ ਵੱਡੀ ਤੋਂ ਵੱਡੀ ਟਾਂਕ ਸੰਖਿਆ ਜੋ 3, 5, 7, 9 ਤੇ 0 ਨਾਲ ਬਣਾਈ ਜਾ ਸਕਦੀ ਹੈ। ਵੱਡੀ ਤੋਂ ਵੱਡੀ ਟਾਂਕ ਸੰਖਿਆ ਬੇਟਾ। ਫਿਰ ਬੇਟਾ ਗੱਲ ਉੱਥੇ ਆ ਗਈ ਵੀ ਕਨਸੈਪਟ ਕਲੀਅਰ ਲੈਂਦਾ, ਸਾਨੂੰ ਪਤਾ ਹੋਣਾ ਚਾਹੀਦਾ ਹੈ ਵੀ ਵੱਡੀ ਤੋਂ ਵੱਡੀ ਸੰਖਿਆ ਲਿਖਣ ਦੇ ਲਈ ਸਭ ਤੋਂ ਵੱਡਾ ਅੰਕ ਆ ਜਿਹੜਾ ਉਹ ਅਸੀਂ ਖੱਬੇ ਹੱਥ ਲਿਖਣਾ ਹੁੰਦਾ, ਠੀਕ ਹੈ। ਤਾਂ ਆਪਾਂ ਪਹਿਲਾਂ ਨਾਇਆ ਲਿਖ ਲਾਂਗੇ, ਠੀਕ ਹੈ। ਨਾਏ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਕੀ ਕਰ ਲਾਂਗੇ? ਟਾਂਕ ਸੰਖਿਆ ਬਣਾਉਣੀ ਹੈ ਨਾ। ਨਾਏ ਤੋਂ ਬਾਅਦ ਚ ਫਿਰ ਆ ਗਿਆ ਬੇਟਾ 7 ਆ, ਉਦੂੰ ਬਾਅਦ 'ਚ ਆ ਗਿਆ 5 ਆ, ਨਾਇਆ ਸਾਤਾ 5 ਆ, ਫਿਰ 5 ਤੋਂ ਬਾਅਦ ਦੇ ਵਿੱਚ ਤੀਆ, ਫਿਰ 0। ਜੇ ਬੇਟਾ ਆਪਾਂ ਤੀਆ ਪਹਿਲਾਂ ਲਿਖ ਦਿੰਨੇ ਆ, ਫਿਰ ਤਾਂ ਟਾਂਕ ਸੰਖਿਆ ਰਹਿਣੀ ਨਹੀਂ। ਆਪਾਂ ਕੀ ਕਰਦੇ ਆ? 0 ਪਹਿਲਾਂ ਲਿਖ ਦਿੰਨੇ ਆ, ਉਦੂੰ ਬਾਅਦ ਦੇ ਵਿੱਚ ਲਾਸਟ ਦੇ ਉੱਤੇ ਤੀਆ ਲਿਖ ਦਿੰਨੇ ਆ। ਇਹ ਨਾਲੇ ਟਾਂਕ ਸੰਖਿਆ ਬਣ ਗਈ। ਠੀਕ ਹੈ ਬੇਟਾ, ਹੋਰ ਸਾਡੇ ਕੋਲ ਕੋਈ ਬਦਲ ਨਹੀਂ ਟਾਂਕ ਸੰਖਿਆ ਬਣਾਉਣ ਦਾ। ਜੇ 0 ਇੱਧਰ ਕਰ ਦਾਂਗੇ, ਇਹ ਜਿਸਤ ਸੰਖਿਆ ਬਣ ਜੂਗੀ। ਤਾਂ ਇਹ ਬਣ ਗਿਆ 97,503। ਤਾਂ ਆਪਾਂ ਦੇਖਦੇ ਹਾਂ ਬੇਟਾ, ਆ C1 ਦੇ ਵਿੱਚ ਉੱਤਰ ਦਿੰਦਾ ਪਿਆ 97,503। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 11। ਕਹਿੰਦਾ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ 5 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜੋ 0, 3, 6, 8 ਤੇ 9 ਨਾਲ ਬਣਾਈਆਂ ਹੋਣ ਵਿੱਚ ਕਿੰਨਾ ਅੰਤਰ ਹੋਵੇਗਾ? ਤਾਂ ਬੇਟਾ, 5 ਅੰਕਾਂ ਦੀ ਪਹਿਲਾਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਬਣਾਉਂਦੇ ਆ। ਵੱਡੀ ਤੋਂ ਵੱਡੀ ਸੰਖਿਆ ਬਣਾਉਣ ਲਈ ਸਭ ਤੋਂ ਪਹਿਲਾਂ ਨਾਇਆ ਲਿਖਾਂਗੇ ਬੇਟਾ, ਨਾਏ ਤੋਂ ਬਾਅਦ ਦੇ ਵਿੱਚ ਆਠਾ, ਫਿਰ ਉਦੂੰ ਛੋਟਾ ਛੀਕਾ, ਫਿਰ ਉਦੂੰ ਛੋਟਾ ਤੀਆ, ਫਿਰ ਉਦੂੰ ਛੋਟਾ 0। ਇਹ ਵੱਡੀ ਤੋਂ ਵੱਡੀ ਸੰਖਿਆ ਹੋ ਗਈ, ਠੀਕ ਹੈ, ਵੱਡੀ ਵੱਡੀ ਸੰਖਿਆ। ਹੁਣ ਕਹਿੰਦਾ ਪਿਆ ਛੋਟੀ ਤੋਂ ਛੋਟੀ ਸੰਖਿਆ। ਛੋਟੀ ਤੋਂ ਛੋਟੀ ਸੰਖਿਆ ਲਿਖਣ ਦੇ ਲਈ ਬੇਟਾ ਖੱਬੇ ਹੱਥ ਅਸੀਂ ਛੋਟੇ ਤੋਂ ਛੋਟਾ ਅੰਕ ਲਿਖਣਾ ਹੁੰਦਾ, ਪਰ 0 ਅਸੀਂ ਨਹੀਂ ਲਿਖ ਸਕਦੇ। ਇਹਦੇ ਵਿੱਚ ਬੇਟਾ ਤੁਹਾਨੂੰ ਇਹੀ ਗੱਲ ਸਮਝਾਉਣੀ, 0 ਲਾਸਟ ਤੇ ਲਿਖਾਂਗੇ, ਫਿਰ ਇਹ 4 ਅੰਕੀ ਰਹਿ ਜੂਗੀ ਸੰਖਿਆ। ਤਾਂ ਫਿਰ ਉਦੂੰ ਉੱਪਰ ਜਿਹੜਾ ਆਉਂਦਾ ਉਹਨੂੰ ਪਹਿਲਾਂ ਲਿਖ ਦਿੰਨੇ ਆ, ਤੀਆ ਪਹਿਲਾਂ ਲਿਖ ਦਿੰਨੇ ਆ, ਫਿਰ 0, ਫਿਰ ਉਦੂੰ ਬਾਅਦ ਚ ਉਸੇ ਤਰ੍ਹਾਂ ਲੜੀ ਵਾਈਜ਼ ਵੱਡੇ ਕਰੀ ਜਾਂਦੇ, 6, 8 ਤੇ 9। ਲਓ ਬੇਟਾ, ਇਹ ਬਣ ਗਈ ਛੋਟੀ ਤੋਂ ਛੋਟੀ ਸੰਖਿਆ, ਠੀਕ ਆ। ਇਹਨਾਂ ਦੇ ਵਿੱਚ ਆਪਾਂ ਹੁਣ ਅੰਤਰ ਦੱਸ ਦੇਣਾ, ਅੰਤਰ ਘਟਾਓ ਕਰ ਦਿੰਨੇ ਆ। 10 ਚੋਂ 9 ਗਏ 1, 2, 12 ਚੋਂ 8 ਗਏ 4, 5 ਸੀ, 15 ਚੋਂ 6 ਗਏ 9, ਇੱਥੇ 7 ਰਹਿ ਗਏ, 7 ਦੇ 7 ਤੇ 9 ਚੋਂ 3 ਗਏ 6, 67,941। ਤਾਂ ਬੇਟਾ ਅਸੀਂ ਦੇਖਦੇ ਹਾਂ ਕਿੱਥੇ ਆਉਂਦਾ ਪਿਆ 67,941। D1 ਦੇ ਉੱਤੇ 67,941 ਉੱਤਰ ਦਿੰਦਾ ਪਿਆ। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਲਾ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 12। ਇਹਦਾ 5 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦੱਸੋ ਜਿਹੜੀ 0, 3, 5, 7 ਤੇ 8 ਨਾਲ ਬਣੀ ਹੋਵੇ। ਇਹ ਤਾਂ ਬੇਟਾ ਸੌਖਾ ਹੀ ਸਵਾਲ ਹੈਗਾ ਆ। 0, 3, 5, ਵੱਡੀ ਤੋਂ ਵੱਡੀ ਸੰਖਿਆ 'ਚ ਬੇਟਾ ਖੱਬੇ ਹੱਥ ਸਭ ਤੋਂ ਵੱਡੇ ਸਥਾਨ ਤੇ ਸਭ ਤੋਂ ਪਹਿਲਾਂ ਵੱਡਾ ਅੰਕ 8, ਫਿਰ ਉਦੂੰ ਬਾਅਦ ਦੇ ਵਿੱਚ ਬੇਟਾ ਲੜੀ ਵਾਈਜ਼ ਚੱਲੀ ਜਾਣਾ 7, ਫਿਰ ਉਦੋਂ ਬਾਅਦ ਦੇ ਵਿੱਚ ਬੇਟਾ 5, ਫਿਰ 3 ਤੇ ਫਿਰ 0। ਆ ਲਓ ਬੇਟਾ, 87,530 ਸਭ ਤੋਂ ਵੱਡੀ ਤੋਂ ਵੱਡੀ ਸੰਖਿਆ ਬਣ ਗਈ। ਤਾਂ D1 ਦੇ ਉੱਤੇ ਨਹੀਂ, ਆ ਦਿੰਦਾ ਪਿਆ C1 ਦੇ ਉੱਤੇ 87,530, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ C1 ਨੂੰ। ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਆ ਗਏ ਸਵਾਲ ਨੰਬਰ 13 ਤੇ। ਕਹਿੰਦਾ 1, 3, 0, 7 ਤੇ 9 ਅੰਕਾਂ ਤੋਂ ਬਣੀ ਵੱਡੀ ਤੋਂ ਵੱਡੀ ਸੰਖਿਆ, ਜਦ ਕਿ ਹਰ ਅੰਕ ਦਾ ਪ੍ਰਯੋਗ ਕੇਵਲ ਇੱਕ ਵਾਰ ਹੋਵੇ। ਇਹ ਅੰਡਰਸਟੂਡ ਹੀ ਹੁੰਦਾ ਬੇਟਾ, ਜਦੋਂ 5 ਅੰਕ ਆ ਤਾਂ ਇੱਕ ਵਾਰੀ ਪ੍ਰਯੋਗ ਕਰਾਂਗੇ ਆਪਾਂ। ਠੀਕ ਹੈ, ਤਾਂ ਇਹ ਆ ਗਿਆ ਬੇਟਾ ਵੱਡੀ ਤੋਂ ਵੱਡੀ ਸੰਖਿਆ 'ਚ। ਫਿਰ ਉਦਾਂ ਹੀ ਬੇਟਾ ਇਕਾਈ ਸਥਾਨ ਜਿਹੜਾ ਹੈਗਾ, ਵੱਡੇ ਤੋਂ ਵੱਡੇ ਸਥਾਨ ਤੇ ਸਭ ਤੋਂ ਵੱਡਾ ਅੰਕ 9, ਫਿਰ ਉਦੋਂ ਬਾਅਦ ਦੇ ਵਿੱਚ ਆ ਗਿਆ ਬੇਟਾ 7, ਫਿਰ ਉਦੋਂ ਬਾਅਦ 'ਚ ਉਦੋਂ ਛੋਟਾ 3, ਫਿਰ 1 ਤੇ ਫਿਰ 0। ਆ ਸਭ ਤੋਂ ਸੱਜੇ ਹੱਥ ਆ ਜਿਹੜਾ ਇਕਾਈ ਸਥਾਨ ਤੇ ਸਭ ਤੋਂ ਛੋਟੀ ਸੰਖਿਆ, ਇਹ ਬਣ ਗਿਆ 97,310। ਤਾਂ ਬੇਟਾ ਇਹਦੇ ਦੇਖੋ 97000 B1 ਤੇ 97,310 ਉੱਤਰ ਲਾਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 14। ਕਹਿੰਦਾ 7 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ 8 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚ ਅੰਤਰ। ਤਾਂ ਬੇਟਾ 8 7 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ 8 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, 8 ਅੰਕੀ ਸੰਖਿਆ ਵੈਸੇ ਵੱਡੀ ਹੋਊਗੀ, 8 ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਹੈ ਏਕੇ ਦੇ ਨਾਲ 7 ਬਿੰਦੀਆਂ, 2, 3, 4, 5, 6 ਤੇ 7, ਏਕੇ ਦੇ ਨਾਲ 7 ਬਿੰਦੀਆਂ ਜਿਹੜੀਆਂ ਬਣ ਗਈਆਂ ਬੇਟਾ। ਤਾਂ 7 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿੰਨੀ ਹੋਊਗੀ? 7 9, 1, 2, 3, 4, 5, 6 ਤੇ 7। ਲੋ ਬੇਟਾ ਅੰਤਰ ਦੱਸਣਾ, ਇੱਥੋਂ ਹਾਸਲ ਲੈ ਲਿਆ, ਇੱਥੇ ਆ ਗਿਆ ਹਾਸਲ, 10 ਚੋਂ 9 ਗਏ 1, ਠੀਕ ਹੈ। ਤਾਂ ਆ 9 ਚੋਂ 9 ਗਏ 0 0 0 0 0 0, ਬਾਕੀ ਸਾਰੀਆਂ ਜ਼ੀਰੋਆਂ ਹੀ ਆ ਜਾਣੀਆਂ, ਇੱਕ ਹੀ ਇਹਦਾ ਜਿਹੜਾ ਉੱਤਰ ਆ ਜਾਣਾ ਆ। ਤਾਂ B1 ਬੇਟਾ ਇੱਕ ਆਨਸਰ ਦਿੰਦਾ ਪਿਆ, ਇਹਨੂੰ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 15। ਚਲੋ ਇਹ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।